ਬਿਜੁਰਗੋ ਤੁਹਾਡੇ ਆਪਣੇ ਖੇਤ ਖੂ ਵੀ ਹੋਣੇ ਨੇ ਕੋਈ ਖੂ ਨਹੀਂ ਸੀ ਨਹਿਰ ਨਹਿਰ ਸੀ ਉਹਦੀ ਨਹਿਰੀ ਸਿੰਚਾਈ ਸੀ ਤੁਹਾਡੀ ਨਾ ਇਹ ਤੁਹਾਡੇ ਖੇਤ ਕਿਹੜੀ ਸਾਈਡ ਤੇ ਸੀ ਪਿੰਡ ਤੋਂ ਖੇਤ ਪਿੰਡ ਤੁਸੀਂ ਪਹਾੜ પાસે ਪਹਾੜਲੇ ਪਹਾੜ ਵੀ ਪਹਾੜ પાસે ਅੱਛਾ ਘਰ ਵੀ ਤੁਹਾਡਾ ਪਹਾੜਲੇ ਪਾਸੇ ਖੇਤ ਵੀ ਤੁਹਾਡੇ ਪਹਾੜਲੇ ਪਾਸੇ ਸੀ ਤੇ ਤੁਸੀਂ ਪਹਿਲਾਂ ਦੱਸਣ ਦੇ ਸੀ ਕਿ ਅਸੀਂ ਚੱਕੀਆਂ ਨਾਲ ਵੀ ਤੁਹਾਡਾ ਕੋਈ ਸਬੰਧ ਸੀ ਚੱਕੀਆਂ ਦਾ ਸਾਡਾ ਮਾਂ ਤੋਂ ਉੱਥੇ ਦਾ ਜਨਮ ਸੀ ਤੁਹਾਨੂੰ ਉੱਥੇ ਮਰੱਭੇ ਮਿਲੇ ਮਤਲਬ ਚੱਕੀਆਂ ਕਿਹੜੇ ਜ਼ਿਲ੍ਹੇ ਚ ਪੈਂਦਾ ਸੀ ਕੁਜਨਾਲੀ ਉਹ ਕੁਜਨਾਲੇ ਚ ਪੈਂਦਾ ਸੀ ਤੁਹਾਡਾ ਪਿੰਡ ਤੇ ਬਾਰ ਦੇ ਇਲਾਕੇ ਤੁਸੀਂ ਇਧੂ ਆ ਗਏ ਮਤਲਬ ਜੇ ਤੁਹਾਨੂੰ ਮਰੱਬੇ ਲਾਟ ਹੋਏ ਆਹੋ ਮਲਤਾਨ ਦਾ ਜ਼ਿਲ੍ਹਾ ਤੇ ਟੋਡਾ ਜਣਾ ਫਿਰ ਚੱਕੀਆਂ ਦਾ ਕਿ ਜਲਮੁਸੇ ਮਲਤਾਨ ਦਾ ਮਲਤਾਨ ਹਾਂ 90 ਚੱਕ 90 ਚੱਕ ਦਾ ਜੀ ਹਾਂ ਸਤਿ ਸ਼੍ਰੀ ਅਕਾਲ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ ਆਪਣਾ ਨਾਮ ਕੀ ਹੈ ਦیدار ਸਿੰਘ ਦیدار ਸਿੰਘ ਤੇ ਵਲਦਾਂ ਵਲਦ ਕਰਮ ਸਿੰਘ ਉਹ ਕੋ ਪਰਦਾਦੇ ਦਾ ਨਾਮ ਵੀ ਪਤਾ ਹੋਣਾ ਤੁਹਾਨੂੰ ਈਸਰ ਸਿੰਘ ਈਸਰ ਸਿੰਘ ਹਾਂ ਤੇ ਬਜ਼ੁਰਗੋ ਆਪਾਂ ਕਿਹੜੇ ਪਿੰਡ 'ਚ ਬੈਠੇ ਆ ਇਹ ਬੱਸੀਓ ਇਹ ਬੱਸੀ ਇਹਦੇ ਆਲੇ ਦੁਆਲੇ ਪਿੰਡਾਂ ਦੇ ਨਾਂ ਲੈ ਦੋ ਕੋਈ ਇੱਕ ਜਾਇਦ ਹਾਂਜੀ ਨੰਡਾਲੀ ਹਾਂਜੀ ਟਾਂਡੀ ਹਾਂਜੀ ਲੰਨੇ ਹਾਂਜੀ ਹਾਂ ਮਤਲਬ ਇਹ ਤੁਹਾਡੇ ਇਹ ਜੋ ਬਾਣਾ ਲਾਲਾ ਬਾਣ ਵੀ ਤੁਹਾਡੇ ਨੇੜੇ ਆ ਹਾਂ ਤੇ ਬਜ਼ੁਰਗੋ ਆਪਾਂ ਜੱਦੀ ਪੁਸਤੀ ਇੱਥੇ ਦੇ ਰਹਿਣ ਵਾਲੇ ਆ ਕਿ ਜੇ ਆਪਾਂ ਪਾਕਿਸਤਾਨੋਂ ਆਏ ਆ ਪਾਕਿਸਤਾਨ ਤੋਂ ਆਏ ਆ ਪਾਕਿਸਤਾਨ ਦਾ ਕਿਹੜਾ ਪਿੰਡ ਸੀ ਤੇ ਪਾਕਿਸਤਾਨ ਦਾ ਪਿੰਡ ਹੀ 90 90 90 ਚੱਕ 90 ਚੱਕ ਇਹਦੀ ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਸੀ 88 ਹਾਂਜੀ 82 ਹਾਂਜੀ 88 ਹਾਂਜੀ ਇੱਕ 70 ਚੱਕ ਹਾਂਜੀ ਇੱਕ ਲੰਮਿਆਂ ਦਾ ਚੱਕ ਹਾਂਜੀ ਹਾਂ ਆਪਾਂ ਨੂੰ ਜਿਹੜਾ ਡਾਕਾ ਨਾ ਕਿਹੜਾ ਪਿੰਡਾ ਸੀ ਹਾਂ ਡਾਕਾ ਨਾ ਨਹੀਂ ਮੈਲ ਸੀ ਨਾ ਨਾ ਡਾਕਾ ਨਾ 88 88 ਡਾਕਾ ਨਾ ਪੰਡਾ ਸੀ ਹਾਂ ਇਹ ਤਹਿਸੀਲ ਕਿਹੜੀ ਲੱਗਦੀ ਸੀ ਤਹਿਸੀਲ ਮੈਲ ਸੀ ਤਹਿਸੀਲ ਮੈਲ ਸੀ ਜਿਲ੍ਹਾ ਕਿਹੜਾ ਜਿਲ੍ਹਾ ਮਲਤਾਨ ਮੁਲਤਾਨ ਕਹਿੰਨ ਨਾਲ ਤੁਸੀਂ ਬਾੜ ਦੇ ਏਰੀਏ ਦੇ ਬਾੜ ਦੇ ਏਰੀਏ ਨਾਲ ਜਦੋਂ ਬਜ਼ੁਰਗ ਉਹ ਜਾੜਾ ਪਏ ਹਾਂ ਬਜ਼ੁਰਗ ਜਦੋਂ ਉਹ ਜਾੜੇ ਪਏ ਨੇ 1947 ਵਾਲੇ ਤੇ ਤੁਹਾਡੀ ਉਮਰ ਕਿੰਨੀ ਸੀ ਉਹ ਜਦੋਂ 12 ਸਾਲ ਦੀ ਹੁੰਦੀ 12 ਸਾਲ ਸੀ ਕਹਿੰਦਾ ਤੁਹਾਨੂੰ ਹੋਸ਼-ਵਾਸ਼ ਹੈ ਪੂਰੇ ਉਸ ਪਿੰਡ ਦੀ ਗਲੀਆਂ ਦੀ ਗਲੀਆਂ ਨਹੀਂ ਮਰੱਬੇ ਦੀ ਹੁੰਦੀ ਸਾਰੀ ਸਾਰਾ ਮਰੱਬਿਆਂ ਦੀ ਪਤਾ ਹੈ ਉੱਥੇ ਦੇ ਕੋਈ ਤੁਹਾਡਾ ਪਿੰਡ ਜਿਹੜਾ ਸੀ ਉਹ ਨਰੋਲ ਸਿੱਖਾਂ ਦਾ ਸੀ ਕਿ ਜਾਂ ਮੁਸਲਮਾਨੀ ਸੀ ਸਿੱਖਾਂ ਦਾ ਕੋਈ ਮੁਸਲਮਾਨ ਨਹੀਂ ਸੀ ਕਿਲਵਾੜ ਆਇਆ ਸੀ ਮੁਸਲਮਾਨ ਉਹਦਾ ਨਾਂ ਕੀ ਸੀ ਉਹਦਾ ਨਾਂ ਮੁਹੰਮਦ ਦੀਨ ਮੁਹੰਮਦ ਦੀਨ ਜਾਨਾ ਮੋ ਚੁੱਕੀ ਦਾ ਸੀ ਉਹ ਵੀ ਮੁਸਲਮਾਨ ਸੀ ਠੀਕ ਹੈ ਜੀ ਹਾਂ ਬਸ ਇਹ ਦੋਵੇਂ ਘਰ ਦਾ ਦੋ ਘਰ ਹੀ ਸੀ ਤੁਹਾਡੇ ਕੋਲ ਬਾਕੀ ਸਾਰੇ ਲੁਬਾਨੀ ਦਾ ਆਲੇ ਦੁਆਲੇ ਜਿਹੜਾ ਪਿੰਡ ਸੀ ਉਹਨਾਂ ਚ ਕਿਹੜਾ ਪਿੰਡ ਮੁਸਲਮਾਨਾਂ ਦਾ ਸੀ ਮੁਸਲਮਾਨਾਂ ਲੰਮਿਆਂ ਦਾ ਚੱਕ ਵੀ ਸੀ ਠੀਕ ਹੈ ਤੇ ਇੱਕ ਦਲੌੜਿਆਂ ਦਾ ਚੱਕ ਪੈਂਦਾ ਸੀ ਠੀਕ ਹੈ ਖੈਰਾਂ ਦਾ ਚੱਕ ਪੈਂਦਾ ਸੀ ਠੀਕ ਬਾਕੀ ਦੇ ਪਿੰਡ ਸਾਰੇ ਜੱਟ ਤੇ ਲਬਾਣੀ ਸਨ ਮਤਲਬ ਕੁਝ ਪਤਾ ਉਹਨਾਂ ਦੇ ਅਲਦ ਵਾਲੇ ਪਿੰਡਾਂ ਦੇ ਕੋਈ ਮਸ਼ਹੂਰ ਮਸ਼ਹੂਰ ਕੋਈ ਮੁਸਲਮਾਨ ਜਿਹੜੇ ਸੀ ਮਸ਼ਹੂਰ ਇੱਕ ਗਲਾਮ ਹੁੰਦਾ ਹੁੰਦਾ ਸੀ ਠਿੰਜੀਆ ਦਾ ਪੋੜ ਵਜਦਾ ਸੀ ਜੀ ਇੱਕ ਖਦਾਯਾਰ ਹੁੰਦਾ ਸੀ ਮੁਸਲਮਾਨ ਠੀਕ ਹੈ ਭੇਣੀਆ ਦਾ ਵਜਦਾ ਸੀ ਉਹ ਠੀਕ ਹੈ ਹਾਂ ਮਤਲਬ ਇਹ ਜਿਹੜੇ ਕਹਿੰਦਾ ਮਤਲਬ ਮੁਸਲਮਾਨ ਤੁਹਾਡੇ ਚਾਲਦੇ ਤਕੜੇ ਬੰਦੇ ਸੀ ਤਕੜੇ ਬੰਦੇ ਸੀ ਉਹਨਾਂ ਤੇ ਤੁਸੀਂ ਫਿਰ ਪੜ੍ਹੇ ਵੀ ਦੂ ਐ ਕਿਧਰੇ ਪੜ੍ਹੇ ਤੇ ਉੱਥੇ ਪੜ੍ਹਨੇ ਬੈਠੇ ਹਾਂ ਤੇ ਫਿਰ ਇਹਦੇ ਪਾਕਿਸਤਾਨ ਬਣ ਗਿਆ ਕਹਿੰਦੇ ਸਾਹਿਬ ਠੀਕ ਹੈ ਹਾਂ ਮਲੋ ਉਥੇ ਕਿੱਥੇ ਪੜ੍ਹਨੇ ਜਾਂਦੇ ਸੀ ਉਥੇ ਪਹਿਲਾਂ ਦੇ 90 ਚੱਕੀ ਸੀ ਫਿਰ 88 ਜਾਂਦੇ ਰਿਹਾ ਠੀਕ ਹੈ ਹਾਂ ਕੋਈ ਟੀਚਰ ਬਾਰੇ ਪਤਾ ਕੋਈ ਕਿਹੜਾ ਟੀਚਰ ਸੀ ਤੁਹਾਨੂੰ ਪੜਾਉਂਦਾ ਇੱਕ ਤੇ ਸਰਦਾਰ ਹੁੰਦਾ ਸੀ ਜਗਤ ਸਿੰਘ ਉਹ ਲਬਾਣਾ ਸੀ ਤੇ ਬਾਕੀ ਮੁਸਲਮਾਨ ਹੀ ਹੁੰਦੇ ਆ ਕੋਈ ਚੇਤੇ ਮੁਸਲਮਾਨ ਟੀਚਰ ਦਾ ਨਾਮ ਨਹੀਂ ਟੀਚਰ ਮੁੰਡਿਆ ਦਾ ਨਾਮ ਬਜ਼ਾਰ ਨਾਲ ਸਾਣਾ ਪੜਿਆ ਮੁੰਡਿਆਂ ਦੇ ਪਤਾ ਜਿਹੜੇ ਨਾਲ ਪੜਦੇ ਸੀ ਚਿਲਕੂ ਜਾਇਕ ਮੁਸਲਮਾਨ ਭਗਵਾਨਪੁਰ ਦਾ ਅੱਛਾ ਕੋਈ 88 ਦੇ ਮੁੰਡੇ ਅੰਜਾਮ ਸਾਡੀ 90 ਚੱਕ ਦੇੰਦਿਆ ਪੰਜ ਚਾਰ ਠੀਕ ਹੈ ਹਾਂ ਗਰ ਨਾਮ ਇੱਕ ਤੇਜਾ ਨਾ ਇੱਕ ਵਿਲਾ ਇੱਕ ਤਾਰਾ ਹੁੰਦਾ ਇਧਰ ਘਾਣਾ ਪੰਜ ਚਾਰ ਮੁੰਡੇ ਪੜਦੇ ਹਨ ਜਿਹੜੇ ਸਾਡੀ ਜਮਾ ਦੇ ਮਨੂੰ ਚੇਤੇ ਤੁਹਾਨੂੰ ਕਹਿਣਾ ਮਨੂੰ ਹਾਂ ਚੇਤੇ ਤੇ ਉੱਥੇ ਦਾ ਰਹਿਣ ਸਹਿਣ ਜਿਹੜੇ ਤੁਸੀਂ ਕਹਿੰਨੇ ਪੇ ਤੁਹਾਡੇ ਤੇ ਵੈਸੇ ਬਹੁਤ ਲੁਭਾਣੇ ਕਹਿੰਦੇ ਸਿੱਖਾਂ ਦਾ ਪਿੰਡ ਸੀ ਹਾਂ ਤੇ ਜਿਹੜੇ ਮੁਸਲਮਾਨਾਂ ਦੀ ਇੱਕ ਦੋ ਘਰ ਸੀ ਉਹਨਾਂ ਦਾ ਰਹਿਣ ਸਹਿਣ ਕਿੱਦਾਂ ਸੀ ਉਹਨਾਂ ਉਹਦੇ ਕੰਮ ਤਾਂ ਨਿਕਰਦੇ ਮੋਸੋਂ ਧੰਦੇ ਕਰ ਕਰਦੇ ਜਾਂ ਕਈਆਂ ਕੁਈਆਂ ਬਣਾਉਂਦੇ ਹਨ ਤਲਖਾਨ ਸੀ ਉਹ ਵੀ ਸਿੱਖ ਦਾ ਤੇ ਤੁਹਾਨੂੰ ਉਜਾੜਿਆ ਨਾ ਕਿੱਦਾਂ ਪਤਾ ਲੱਗਾ ਵੀ ਜਾੜ ਜਾਂਦਾ ਫੇਰ ਇਦਾਂ ਹੀ ਪਤਾ ਲੱਗ ਗਿਆ ਜਦੋਂ ਫੇਰ ਕੀ ਪਈ ਉਹਨਾਂ ਅੱਖਾਂ ਨਿਕਲਦੇ ਉਹ ਇਧਰ-ਇਧਰ ਜਿਉਂਦੇ ਦੇ ਦੇ ਠੀਕ ਆਪਣੇ ਆਪ ਚੁਰ ਗਿਆ ਬਜ਼ੁਰਗੋ ਤੁਹਾਡੇ ਨੇੜੇ ਕੋ ਦਰਬਾਰ ਵੀ ਸੀ ਪੀਰਾਂ ਦਾ ਜਿੱਥੇ ਮੇਲਾ ਮੋਲਾ ਲੱਗਦਾ ਸੀ ਤੁਸੀਂ ਨਹੀਂ ਸਾਡੇ ਦਰਬਾਰ ਪੀਰਾਂ ਦਾ ਨਹੀਂ ਖਾਈ ਪੀਰ ਦਾ ਮੇਲਾ ਲੱਗਦਾ ਸੀ ਸਤ ਪੰਛੀ ਕਿਲੋਮੀਟਰ ਸੀ ਜਿਆਦਾ ਕਿਹੜੀ ਥਾਂ ਤੇ ਖਾਈ ਪੀਰ ਦਾ ਮੇਲਾ ਲੱਗਦਾ ਸੀ ਮੁਸੰਮਾਨ ਦਾ ਉਹ ਤਿੰਨ ਚਾਰ ਦਿਨ ਰਹਿੰਦਾ ਸੀ ਅੱਛਾ ਹਾਂ ਉੱਥੇ ਉਹ ਕੋਰੇ ਮੁਕਾਬਲੇ ਉਹਨੇ ਬਲਦਾਂ ਦੀ ਠੀਕ ਹੈ ਵਾਹ ਇਹ ਤੁਹਾਨੂੰ ਉਹ ਜਾੜਿਆ ਨਾ ਕਿੱਦਾਂ ਪਤਾ ਲੱਗਾ ਵੀ ਹੁਣ ਜਾੜੇ ਪੈ ਜਾਣੇ ਆਪਾਂ ਇੱਥੇ ਨਾ ਯਾਰ ਇਹਨਾਂ ਨੂੰ ਇਦਾਂ ਹੀ ਪਤਾ ਲੱਗ ਜਾਂਦਾ ਜਦੋਂ ਇਹਨਾਂ ਦੇ ਸਾਂ ਨੂੰ ਫੁੱਟ ਪੈ ਜਾਏ ਤੇ ਇੱਧਰ ਦੇ ਉੱਤੇ ਚੱਲ ਗਏ ਜੀ ਆਦਰ ਮਿਲ ਗਿਆ ਫਿਰ ਇੱਧਰ ਦੋਧੋ ਤੇ ਤੁਸੀਂ ਫਿਰ ਉੱਥੋਂ ਇਦੋਂ ਚੱਲੇ ਹੋ ਕਿਹੜਾ ਰਸਤਾ ਤੁਸੀਂ ਇੱਥੇ ਹਿੰਦੁਸਤਾਨ ਆਣ ਲਈ ਲਿਆ ਇਹ ਅਸੀਂ ਰਸਤਾ ਇੱਧਰ ਫਲੋੜਪੁਰ ਨੂੰ ਲਿਆ ਆਏ ਅੱਛਾ ਫਲੋੜਪੁਰ ਵੱਲ ਰਹੀਆਂ ਆਂ ਫਲੋੜਪੁਰ ਵੱਲ ਜੀ ਉਹ ਮੈਂ ਐਂ ਬਿੰਦਾ ਜਿਹੜਾ ਫਾਜੇ ਦਾ ਬੰਗਲਾ ਠੀਕ ਹੈ ਤੇ ਰਸਤੇ 'ਚ ਕੋਈ ਵਾਰ ਟੱਕ ਜਾ ਕੋਈ ਇਦਾਂ ਦਾ ਨਹੀਂ ਕੋਈ ਅੰਬਾ ਚੁੱਕ ਨਹੀਂ ਰਸਤੇ ਚ ਭੱਜ ਜਾਂਦੇ ਰਹੇ ਨੇ ਵੇਖ ਕੇ ਸਾਨੂੰ ਠੀਕ ਹੈ ਤੇ ਰਸਤੇ ਚ ਕਿਧਰੇ ਬੈਠੇ ਬੁੱਠੇ ਵੀ ਤੁਸੀਂ ਬੈਠੇ ਰੋਟੀ ਪਾਣੀ ਪਕਾਣ ਲਈ ਬੈਠੇ ਉਹਦੇ ਰਾਤ ਥੋੜੀ ਲੈ ਜਾਂਦੇ ਹਾਂ ਡਾਕਟਰ ਰੋਟੀ ਪਕਾ ਲੋ ਖਾਲ ਦੇ ਤੁਰਦੇ ਆ 8 ਦਿਨ ਤੁਰਦੇ ਰਹੇ ਹਾਂ ਅੱਛਾ 8 ਦਿਨ ਤੁਰਦੇ ਰਹੇ ਤੁਸੀਂ ਠੀਕ ਹੈ ਜੀ ਤੇ ਫਿਰ ਜਦੋਂ ਇੱਥੇ ਭਾਰਤ ਚ ਦਾਖਲ ਹੋਏ ਹਿੰਦੁਸਤਾਨ ਤੁਸੀਂ ਦਾਖਲ ਹੋਏ ਹਾਂ ਇਹ ਬੜਾ ਦੱਸਣ ਦੇ ਤੁਸੀਂ ਫਿਰੋਜ਼ਪੁਰ ਦਾ ਫਿਰੋਜ਼ਪੁਰ ਦਾ ਫਿਰੋਜ਼ਪੁਰ ਦਾ ਬੜਾ ਤੇ ਫਿਰ ਤੁਹਾਨੂੰ ਜ਼ਮੀਨ ਲਾਟ ਹੋ ਗਈ ਇਦਾਂ ਕਿ ਜਾਂ ਇਸ ਬੱਸੀ ਪਿੰਡ ਚੋਂ ਗਈ ਆ ਨਾ ਅਸੀਂ ਫੇਰ ਇੱਥੋਂ ਆ ਗਏ ਨਾ ਜਦੋਂ ਇਹ ਆਈਕਾਨਪੁਰ ਚਲ ਗਿਆ ਯੂਪੀ ਚ ਠੀਕ ਹੈ ਫੇਰ ਉਥੋਂ ਆ ਗਏ ਬੀਹ ਭਾਗ ਕਰਕੇ ਆਪਣੀ ਬੰਦੀ ਇਹਦੇ ਪਤਾ ਲੱਗਾ ਤੇ ਫੇਰ ਇਸ ਬੱਸੀ ਚ ਲਾਟ ਹੋਈ ਸਾਨੂੰ ਜ਼ਮੀਨ ਉੱਥੇ ਹੀ ਮਿਲ ਗਈ ਯੂਪੀ ਚ ਯੂਪੀ ਚ ਦੱਸਣੇ ਤੁਸੀਂ ਹਟਾਵਾ ਦੱਸਣੇ ਨਾ ਹਟਾਵੇ ਦੇ ਨਾਵਾ ਲਾਹੌਰ ਬਨਾਸ ਪਰ ਜਿੱਥੇ ਤੁਹਾਨੂੰ ਚੰਗੀ ਲੱਗਦੀ ਏ ਮੰਨ ਲਓ ਉਹ ਸਾਨੂੰ ਜੋਗ ਦੇ ਵੀ ਪੈਸੇ ਦਿੰਦੇ ਆ ਮੱਝ ਦੇ ਪੈਸੇ ਦਿੰਦੇ ਆ ਸਭ ਕੁਝ ਦਿੰਦੇ ਆ ਘਾਟਾ ਕੌਣ ਉਹ ਉਹderiv ਸਰਕਾਰ ਜਿਹੜੀ ਸੀ ਯੂਪੀ ਵਾਲੀ ਠੀਕ ਹੈ ਹਾਂ ਅਈ ਛਾਈ ਛਾਈ ਧੀ ਘਰ ਸਾਂ ਤੇ ਕੋਈ ਤੜਾ ਗਿਆ ਕੁਛ ਮੈਰੇ ਸਾਂ ਕਾੜੇ ਜ਼ਿਲ੍ਹੇ ਦੇ ਕਾੜਾ ਪਾਕਿਸਤਾਨ ਪੈਂਦਾ ਕਾੜੇ ਦੇ ਸੀ ਹਾਂ ਕਾੜਾ ਮਿੰਟ ਕੁਮਰੀ ਹਾਂਜੀ ਹਾਂਜੀ ਇਹ ਉੱਥੇ ਜਾ ਮਤਲਬ ਰਹਿ ਗਿਆ ਕਾੜੇ ਦੇ ਤੇ ਮਿੰਟ ਕੁਮਰੀ ਦੇ ਸੀ ਉਹ ਵੀ ਤੁਹਾਡੇ ਨਾਲ 35 36 ਘੰਟ ਸੀ ਉਹ ਰਹਿ ਗਿਆ ਉੱਥੇ ਇੱਧਰ ਆ ਗਿਆ ਠੀਕ ਹੈ ਜੀ ਹਾਂ ਤੇ ਬਜ਼ੁਰਗ ਰਸਤੇ ਤੁਸੀਂ ਕਟਵੜ ਤੇ ਵੇਖੀ ਹੋਏਗੀ ਲੋਕਾਂ ਦਾ ਕਟਵੜ ਨਹੀਂ ਨਹੀਂ ਸਾਡੀ ਕਟਵੜ ਦੇਖ ਨਹੀਂ ਕਟਵੜ ਕਰੀ ਦੌੜ ਜਾਂਦੇ ਮੁਸਲਮਾਨ ਆ ਜਿਹੜੇ 3 ਭੱਜ ਜਾਂਦੇ ਆ ਜੋਗਾ ਛੱਡ ਕੇ ੱੱਗੀ ਛੱਡ ਕੇ ਗੱਡੀ ਛੱਡ ਕੇ ਭੱਜ ਜਾਂਦੇ ਆ ਸਾਡੇ ਕਾਫਲੇ ਰਸਤੇ ਜੇ ਤੁਸੀਂ ਹਜ਼ਰਤ ਕਰਕੇ ਆਏ ਹੋ ਰਸਤੇ ਤੁਹਾਨੂੰ ਕੋਈ ਅਮendar ਮੰਜਰ ਨਹੀਂ ਲੱਗਾ ਜਿੱਥੇ ਵੀ ਨਹੀਂ ਨਹੀਂ ਇਹ ਨਹੀਂ ਤੰਗੀ ਤੇ ਹੈ ਸੀ ਧੁਰਮ ਦੀ ਪਰ ਨਹੀਂ ਉਹਦੀ ਡਰ ਨਹੀਂ ਰਿਆ ਕੋਈ ਕਿਉਂਕਿ ਤੁਸੀਂ 12-13 ਸਾਲਾਂ ਦੇ ਸੀ ਜਦੋਂ ਪਾਕਿਸਤਾਨ ਦੇ ਉਸ ਪਿੰਡੇ ਸੀ ਤੇ ਪਿੰਡ ਦੀਆਂ ਕੋਈ ਜ਼ਿਆਦਾ ਤੇ ਹੋਣਗੀਆਂ ਵੀ ਉਸ ਪਿੰਡ ਦੀਆਂ ਗਲੀਆਂ ਘਰ ਕਿੱਥੇ ਕਰਦੇ ਸੀ ਆਪਣਾ ਸਾਡੇ ਸਾਡੇ ਜਾਣਨਾ ਮੈਂ ਘਰ ਆਪਣਾ ਕਿੱਥੇ ਕਰਕੇ ਸੀ ਕੋਈ ਨਿਸ਼ਾਨੀ ਸਾਹੀ ਭਾਜ ਪਾਸੇ ਘਰ ਕੁਛ ਦਿੱਸਦੀ ਠੀਕ ਹੈ ਇਹ ਘਰ ਨਾਲ ਸੀ ਭਗਤ ਸਿੰਘ ਦਾ ਵਾਂਡੋ ਵਾਲਾ ਉਹਨੇ ਕੀ ਮਿਆਣੀ ਬੈਠੀ ਠੀਕ ਹੈ ਸਾਡੇ ਕੋਲ ਇੱਕ ਦਾਦਿਆਂ ਦਾ ਘਰ ਸੀ ਉਹ ਸਾਹ ਸਿੰਘ ਦਾ ਵੀ ਸਾਡੀ ਇਸ ਪਾਸੇ ਦੀ ਲੰਦੇ ਪਾਸੇ ਪਿੰਡੇ ਚ ਖੂਹ ਵੀ ਹੋਣਗੇ ਉਹ ਐਸੇ ਵਿਸ਼ਕਾਰ ਪਿੰਡੇ ਵੱਡਾ ਖੂਹ ਸੀ ਨਾਂ ਰੱਖਿਆ ਸੀ ਉਹ ਖੂਹ ਦਾ ਕਿਹਾਂ ਉਹ ਨਵਾਂ ਖੂਹ ਪਾਇਆ ਸੀ ਉਹ ਪਾਟੇ ਤੇ ਬਣਾਇਆ ਸੀ ਅੱਛਾ ਤੇ ਕੋ ਮੰਗਲ ਸਿੰਘ ਹੁੰਦਾ ਸੀ ਉਹਦਾ ਜੱਦੀ ਪੂਤੀ ਖੂਹ ਸੀ ਉਹਦੇ ਮਰੱਬੇ ਮੰਗਲ ਸਿੰਘ ਇਹ ਵਾਲਾ ਵਾਈਦਾ ਹੀ ਅੱਛਾ ਲੰਬੜਦਾਰ ਮੰਗਲ ਸਿੰਘ ਸੀ ਨੰਬਰ ਦਾ ਕਰਤਾਰ ਸਿੰਘ ਜੀ ਝੋਲਦਾ ਇੱਕ ਬਾਬਾ ਟੁੰਡਾ ਹੁੰਦਾ ਸੀ ਇਹੇ ਦਾ ਉਹ ਲੰਬੜਦਾਰ ਥੱਜ ਪਿੰਡ ਠੀਕ ਹੈ ਕੋਈ ਪਿੰਡ ਦੇ ਨਾਲ ਜਿਆਦਾ ਜੁੜੀ ਹੋਵੇ ਜਿਹੜੀ ਤੁਹਾਨੂੰ ਚੇਤੇ ਹੋਵੇ ਤੁਹਾਡੇ ਨਾਲ ਕੋਈ ਵਾਪਰੀ ਹੋਵੇ ਉਸ ਟਾਈਮ ਕੋਈ ਖੇਡਦੇ ਆ ਮਿਲਦੇ ਆ ਕੋਈ ਢਾਈ ਚੰਗਾ ਸੀ ਸਰ ਜੀ ਰਾਤ ਹੀ ਖੇਡਦੇ ਰਹਿੰਦੇ ਸੀ ਕੋਈ ਜਨ ਮੁੰਡੇ ਸਨ ਅੱਧੀ ਅੱਧੀ ਰਾਤ ਤੱਕ ਖੇਡਦੇ ਰਹਿਣਾ ਮੀਰ ਜੀ ਕੁੰਡੀ ਖੇਡਦੇ ਰਹਿਣਾ ਕੋਈ ਯਾਦ ਕਹਾਣੀ ਚੇਤੇ ਆਵੇ ਉਸ ਟਾਈਮ ਦੀ ਕੋਈ ਤੁਹਾਨੂੰ ਚੇਤੇ ਕੀ ਤੀਕਾ ਨਹੀਂ ਸਾਰੀਆਂ ਨਹੀਂ ਜਿਹੜੀ ਕਹਾਣੀ ਤੇ ਹੈ ਹੀ ਕੋਈ ਐਵੇਂ ਕੋ ਚੇਤੇ ਰਹਿ ਜਾਂਦਾ ਜੇਹਾਂ ਚ ਗੱਲ ਰਹਿ ਜਾਂਦੀ ਵੀ ਪਿੰਡ ਦੇ ਅੰਦਰ ਕੀਤੇ ਕਹੇ ਖੇਡਦੇ ਰਹਿੰਦੇ ਉਹ ਬੰਦਿਆਂ ਦਾ ਨਾਮ ਦੱਸਿਆ ਤਾਰਾ ਸੀ ਠੀਕ ਹੈ ਹੀਲਾ ਸੀ ਤੇ ਮੇਰੇ ਨਾਲ ਦیدار ਸਿੰਘ ਸੀ ਇੱਕ ਮੇਲੂ ਸੀ ਮੁਖਤਿਆਰ ਸੀ ਕਈ ਸਾਡੇ ਹਾਲ ਨਹੀਂ ਸਾਂ ਖੇਡਦੇ ਰਹੇ ਬਜ਼ੁਰਗ ਕਦੇ ਉਹਦਾ ਪਿੰਡ ਚੇਤੇ ਆਇਆ ਸੁਪਨੇ ਚ ਜਾਂ ਕਦੇ ਤੁਸੀਂ ਸੁਪਨੇ ਚ ਘੁੰਮਦੇ ਫਿਰਦੇ ਹੋ ਆਹੋ ਇੱਥੇ ਕਈ ਵਾਰੀ ਹੁੰਦਾ ਜਾਂਦਾ ਠੀਕ ਹੈ ਉੱਥੇ ਆਇਆ ਤਾਂ ਨਿਗਾਹ ਚ ਹੁੰਦਾ ਸਾਨੂੰ ਤੇ ਜੇ ਤੁਹਾਨੂੰ ਹੁਣ ਲੈ ਜੀਏ ਆਪਣੇ ਤੁਹਾਡੇ ਪਿੰਡ ਨਹੀਂ ਤਾਂ ਜੀ ਜਾਵਾਂਗੇ ਅੱਛਾ ਹਾਂ ਤੇ ਆਪਣਾ ਘਰ ਲਾ ਬੁਲਾਉਂਗੇ ਬਿਲਕੁਲ ਸਾਡੇ ਗੁੱਛੀ ਘਰ ਦੇ ਭਾਰ ਪਾਸੇ ਘਰ ਗੁੱਛੀ ਦੇ ਤੇ ਠੀਕ ਹੈ ਮਤਲਬ ਬਈ ਸਾਡਾ ਉੱਧਰ ਸੀ ਛੱਪੜ ਵੀ ਉੱਧਰ ਸੀ ਛੱਪੜ ਤੇ ਬੋਰ ਵੀ ਲਗਾਈ ਹੋਈ ਉੱਥੇ ਸੀ ਅੱਛਾ ਛੱਪੜ 'ਚ ਬੋਰ ਵੀ ਹੈ ਹਾਂ ਬੋਰ ਸੀ ਤੇ ਠੀਕ ਡੰਗਾ ਜਵੱਛਾ ਬਹਿੰਦਾ ਇੱਕ ਉਹ ਤਾਂ ਕੀ ਉੱਥੇ ਬਣਿਆ ਹੋਣਾ ਨਾ ਆਹੋ ਠੀਕ ਹੈ ਤੇ ਮੱਲਾਬ ਉਨਪੜਾ ਪਿੰਡ ਦੇ ਸਾਰਾ ਕੁਝ ਚੇਤੇ ਆਵੇ ਨਾ ਕਿਤੇ ਕੱਲਾ ਕੱਲਾ ਘਰ ਬੰਦੇ ਦਾ ਜਾਣਨਾ ਇਹ ਵੀਡੀਓ ਜਿਹੜੀ ਹੈ ਤੁਹਾਡੀ ਮਨ ਤੁਹਾਡੇ ਪਿੰਡ ਚੱਲ ਜਾਣੀ ਹੈ ਤੇ ਪਿੰਡ ਦੇ ਜੇ ਕਹਿਣ ਵੀ ਆਜੋ ਬਜ਼ੁਰਗੋ ਜੋ ਜੰਗ ਪਿੰਡ ਸਾਡੇ ਹਾਂ ਅੰਦਰ ਕੋਈ ਉੱਥੇ ਬੁੱਢਾ ਹੋਣਾ ਸਾਡੇ ਹਾਂ ਦੇ ਨੂੰ ਕੀ ਪਤਾ ਆਦਾ ਨਿੱਕੇ ਹੁੰਦੇ ਆਏ ਆ ਤੇ ਨਿੱਕੇ ਹੁੰਦੇ ਆਂਦੇ ਹਾਂ ਦੇ ਤੇ ਨਹੀਂ ਹੋਣੇ ਪਰ ਤੁਸੀਂ ਉਸ ਪਿੰਡ ਦੇ ਜਨਮ ਕਿੱਲੇ ਕਿੱਲੇ ਪਿੰਡ ਦਾ ਤੁਸੀਂ ਜਨਮ ਉੱਥੇ ਲੈਣਾ ਦੇਖਾ ਜਨਮ ਉੱਥੇ ਆ ਤੁਹਾਡੀ ਜਨਮ ਭੂਮੀ ਉੱਥੇ ਦੀ ਆ ਤੇ ਉਹ ਕੁਦਰਤ ਹੀ ਖਿੱਚ ਉਹਨਾਂ ਨੂੰ ਵੀ ਜਿਵੇਂ ਤੁਹਾਨੂੰ ਖਿੱਚੇ ਐਵੇਂ ਖਿੱਚ ਪਿੰਡ ਲੈਣ ਵੀ ਹੁੰਦੀ ਵੀ ਮੇਰੇ ਪਿੰਡ ਦਾ ਬਜ਼ੁਰਗ ਆ ਠੀਕ ਹੈ ਚੰਗਾ ਬਜ਼ੁਰਗ ਸਤ ਸ੍ਰੀ ਅਕਾਲ